ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ ਹਰਿਆਣਾ, ਜ਼ਿਲ੍ਹਾ ਸੰਗਰੂਰ ਰਹਿ ਜਾਂਦਾ, ਕਿਉਂਕਿ ਲਾਸਟ ਜੇ ਪਿੰਡਾਂ ਦੇ ਏੜ ਗੇੜੀ ਆ ਗਏ, ਬਾਰਡਰ ਏਰੀਏ ਦੇ ਪਿੰਡ ਨੇ। ਤਿੰਨ ਝੋਟੀਆਂ ਦਿਖਾਵਾਂਗੇ ਬਾਈ ਕੋਲੇ। ਇੱਕ ਤਾਂ ਦਿਖਾਵਾਂਗੇ ਤੋਕੜ ਗੱਬਣ, ਚੰਗੇ ਰਿਕਾਰਡ ਵਾਲੀ ਆ ਤੇ ਫਿਲਹਾਲ ਵੀ ਦੁੱਧ ਚੰਗਾ ਦਿੰਦੀ ਆ, ਤੇ ਇੱਕ ਤੋਹਫਾ ਤੁਹਾਨੂੰ ਦਿਖਾ ਦਾਂਗੇ ਤਾਜੀ ਸੂਈ ਬੋਲੇ ਚੋਂ ਖਾਲੀ। ਹਰਿਆਣੇ ਦੀਆਂ ਝੋਟੀਆਂ ਨੇ ਟੌਪ ਕੁਆਲਿਟੀ ਦੀਆਂ। ਇੱਕ ਤਾਜੀ ਸੂਈ ਚਾਰ ਦੰਦ ਆ, ਦੋਵਾਂ ਨਾਲ ਹੀ ਆ ਗਈਆਂ ਸੱਜਣੋ ਕੱਟੀਆਂ। ਤੇ ਬਾਕੀ ਜਿਹੜੀ ਡਿਟੇਲ ਆ, ਡਿਟੇਲ ਬਾਈ ਨੂੰ ਪੁੱਛ ਲਾਂਗੇ, ਤੇ ਜਿਹੜਾ ਰੇਟ ਆ, ਰੇਟ ਵੀ ਤੁਹਾਥੋਂ ਵੀਡੀਓ 'ਚ ਹੀ ਕਰਾ ਦਾਂਗੇ। ਤੇ ਸ਼ੁਰੂਆਤ ਆ ਜਿਹੜੀ ਉਹ ਕਰਾਂਗੇ ਆਪਾਂ ਇੱਕ ਨੰਬਰ ਵਾਲੀ ਤੋਂ। ਆਇਆ ਸੇਠਾ ਫਿਰ।
ਹੋਰ ਕੀ?
ਹੋਰ ਕੀ ਹਾਲ ਆ?
ਠੀਕ ਠਾਕ, ਵਧੀਆ GuRi ਬਾਈ।
ਚੜ੍ਹਦੀ ਕਲਾ।
ਜਮਾ ਚੜ੍ਹਦੀ ਕਲਾ ਬਾਈ।
ਆ ਨਾਮ ਤੇ ਫੋਨ ਨੰਬਰ ਬੋਲ ਦਿਓ ਬਾਈ।
ਨਾਮ ਬਾਈ ਆਪਣਾ ਗੁਰਸੇਵਕ ਸਿੰਘ।
ਹਾਂਜੀ, ਫੋਨ ਨੰਬਰ?
ਫਿਰ 9779385959।
ਕਿਹੜੇ ਬੰਨੇ ਕਰੀਏ ਸ਼ੁਰੂ ਫਿਰ?
ਪਹਿਲਣ ਤੋਂ ਕਰ ਲੈਣੇ ਬਾਈ।
ਇੱਥੇ ਹੀ ਕਰਦੀ ਹੈ।
ਹਾਂ।
ਆ ਮਾਰ ਗਰੀ ਕੈਮਰਾ ਇਹਦੇ ਨਾਲੇ ਬੱਚੇ ਤੇ ਵੀ ਮਾਰਦੀ, ਨਾਲ ਆ ਗਈ ਕੱਟੀ ਤੇ ਆਪ ਆ ਗਈ ਮੇਰਾ ਖਿਆਲ ਆ ਦੰਦਾਂ 'ਚ ਹੀ ਆ ਬਾਈ ਇਹ?
ਦੰਦਾਂ ਜਾਂ ਚੌਗੀ ਆ ਬਾਈ।
ਚਾਰ ਦੰਦ ਆ।
ਅੱਜ ਦੂਜਾ ਦਿਨ ਸੂਈ ਨੂੰ ਆ ਝੋਟੀ ਨੂੰ, 10 ਕਿਲੋ ਝੋਟੀ ਥੱਲੇ ਬੋਲਾ ਤਿਆਰ ਆ GuRi।
ਆ ਦੂਜਾ ਤੀਜਾ ਕੁ ਦਿਨ ਸੂਈ ਨੂੰ ਆ ਗਿਆ। ਕੱਦ ਆ ਗਿਆ ਇਹਦਾ ਸੱਜਣੋ ਫੁੱਲ ਵੱਡਾ, ਜਿਹੜੇ ਹਿਸਾਬ ਨਾਲ ਝੋਟੀ ਪਹਿਲਣਾ। ਕੱਦ ਕਾਠ ਆ ਗਿਆ ਪੂਰਾ ਡਬਲ, ਦੰਦਾਂ 'ਚ ਆ ਗਈ ਚਾਰ ਦੰਦ। ਥਣ ਦਾ ਸਾਈਜ਼ ਬਹੁਤ ਸ਼ਾਨਦਾਰ ਰੱਖਦੀ ਆ ਥਣ ਦਾ।
ਠੰਡੀ ਠੁੰਡੀ ਵੀ ਬਹੁਤ ਆ GuRi।
ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਇੱਕ ਨੰਬਰ ਆ ਬਾਈ।
ਆ ਚਵਾਈ ਦੀ ਬਾਈ ਕਹਿੰਦਾ ਹੈਗੀ ਆ 100 ਦੀ 100। ਇੱਥੋਂ ਦਿਖਾ ਦਿੰਦਾ ਜੀ ਉਹ ਲੰਬਾਈ ਲੰਬੂਈ ਨੂੰ।
ਥੋੜਾ ਜਿਹਾ ਕੈਮਰੇ ਤੋਂ ਤੈਕਦੀ ਆ।
ਬੱਚੇ ਦਾ ਵੱਧ ਕਰਦੀ ਆ। ਕੱਦ ਕਾਠ ਵੀ ਫੁੱਲ ਡਬਲ ਆ ਤੇ ਲੰਬੀ ਵੀ ਫੁੱਲ ਆ ਕੱਟੀ ਜੇ ਗੱਲ ਕਰ ਲਈਏ। ਤੋਰਦੇ ਤੋਰਦੇ ਐ ਨੂੰ ਘੁਮਾ ਦੇ ਇੱਧਰ ਨੂੰ। ਇੱਥੋਂ ਕੱਦ ਕਾਠ ਕਰ ਸਕਦੇ ਹੋ ਚੈੱਕ, ਲੰਬਾਈ ਵੀ ਫੁੱਲ ਆ ਤੇ ਓਵਰ ਫੈਟ ਨਹੀਂ ਹੈਗੀ ਝੋਟੀ 'ਚ, ਫਿੱਟ ਫਿੱਟ ਆ ਪੂਰੀ ਜਿੰਨੀ ਕੁ ਹੈਗੀ ਆ। ਆ ਲੈ ਚੱਲ ਬੱਚੇ ਤੇ ਲੈ ਚੱਲ, ਕੋਈ ਨਹੀਂ, ਲੈ ਆ ਲੈ ਆ। ਤੇ 10 ਕਿਲੋ ਹਾਜ਼ਰ ਹੈਗਾ ਹੁਣ?
10 ਕਿਲੋ ਬੋਲਾ ਤਿਆਰ ਆ ਬਾਈ।
ਕਿੰਨਾ ਕੁ ਦੁੱਧ ਪਾ ਸਕਦੀ ਆਈਡੀਆ?
ਦੁੱਧ ਪਾ ਦੂਗੀ ਬਾਈ 17 18, ਆਪਾਂ 15 ਕਿਲੋ ਦੀ ਓਟ ਦੇ ਦਾਂਗੇ ਝੋਟੀ ਦੀ।
ਠੀਕ ਆ ਗੱਲ।
ਠੀਕ ਆ ਨਾ ਗੱਲ?
15 ਦੀ ਬਾਈ ਕਹਿੰਦਾ ਗਾਰੰਟੀ ਵੀ ਦੇ ਦਾਂਗੇ, ਦੁੱਧ 16 17 ਦੇ ਏੜ ਗੇੜ ਪਾ ਦੂ, ਕਿਉਂਕਿ ਸਿੰਗਲ ਹੱਡੀ ਆ ਗਈ, ਕੋਈ ਵਾਧੂ ਚਰਬੀ ਨਹੀਂ ਚੜੀ ਹੋਈ ਝੋਟੀ ਤੇ।
ਕੱਟੀ ਪਹਿਲਣ ਆ, ਚੌਗੀ, ਮੂੰਹੋਂ ਵੀ ਚੌਗੀ ਆ ਬਾਈ।
ਦੰਦਾਂ 'ਚ ਵੀ ਚਾਰ ਦੰਦ।
ਹਾਂ, ਥੋੜੀ ਜਿਹੀ ਕੈਮਰੇ ਕਰਕੇ ਤੈਕਦੀ ਆ GuRi ਇਹ।
ਠੀਕ ਆ ਗੱਲ।
ਹਾਂ।
ਤੇ ਕੱਦ ਵੀ ਫੁੱਲ ਵੱਡਿਆਂ 'ਚ ਆ ਗਿਆ ਨਾ।
ਕੱਦ ਹਾਂ ਫੁੱਲ ਬਾਈ। ਆਹ ਦੇਖ ਲੈ, ਆਪਾਂ ਬਰੋਬਰ ਖੜ ਕੇ ਦਿਖਾ ਦੇਣਾ।
ਇਹਦਾ ਰੇਟ? ਠੀਕ ਆ ਗੱਲ। ਰੇਟ ਕੀ ਰਹੂਗਾ ਇਹਦਾ?
ਰੇਟ ਮੰਗਣ ਨੂੰ ਤਾਂ ਬਾਈ ਚਾਹੇ 2 ਲੱਖ ਮੰਗ ਲਾ।
ਕਿੰਨੇ ਦੀ ਹੋ ਜੂ ਫਿਕਸ ਜੀ?
ਇਹ ਜਮਾ ਆਪਾਂ ਹਾਂ ਨਾ 1.35 ਦੀ ਦੇ ਦਾਂਗੇ।
1 ਲੱਖ ਤੇ 35 ਦੀ।
35।
ਮਾਨ ਤਾਨ ਥੋੜਾ ਬੜਾ ਕਰ ਦਾਂਗੇ।
ਮਾਨ ਤਾਨ ਮਾੜਾ ਮੋਟਾ ਕਰ ਦਾਂਗੇ।
ਠੀਕ ਆ ਗੱਲ, ਥੋੜਾ ਬਹੁਤਾ ਮਾਨ ਤਾਨ ਸੱਜਣੋ ਹੋ ਜਾਊਗਾ। ਇਹ ਬਾਈ ਕਹਿੰਦਾ ਦੇ ਦਾਂਗੇ 1,35,000 ਦੀ। ਚੋਣ ਚਬਾਉਣ ਦੀ ਛੱਡ ਲਾ ਛਿੱਟਾ ਟਾਈਟ ਓਟ ਤੇ ਭੇਜ ਦਾਂਗੇ।
ਜ਼ਿੰਮੇਵਾਰੀ ਹੋਊਗੀ ਬਾਈ। ਓਟ ਤੇ ਭੇਜ ਦਾਂਗੇ ਬਾਈ।
ਠੀਕ ਆ ਗੱਲ। ਬਾਕੀ ਜਿਹੜੇ ਭਰਾ ਨੇ ਆਨਲਾਈਨ ਕਰਕੇ ਚਵਾਈ ਵੇਖਣੀ ਆ, ਚਵਾਈ ਦੀ ਪਾਸ ਕਰਨੀ ਆ, ਉਹ ਵੀਡੀਓ ਕਾਲ ਤੇ ਕਰ ਲਿਓ ਬਾਈ ਤੋਂ। ਤੇ 1,35,000 ਚੋਂ ਮਾਨ ਤਾਨ ਹੋ ਜਾਊਗਾ। ਤੇ ਹੁਣ ਮਾਰਦੇ ਗਰੀ 2 ਨੰਬਰ ਵਾਲੀ ਤੇ ਆਹ ਝੋਟੀ ਬਾਹਲੀ ਅਸਲਾ, ਉਹ ਰੰਗ ਰੁੰਗ ਦਿਖਾ ਦੇਗਾ।
ਇਹਦੇ ਵਰਗਾ ਰੰਗ ਤਾਂ ਛੇਤੀ ਛੇਤੀ ਮਿਲਦੇ ਹੀ ਨਹੀਂ ਹੈਗਾ।
ਆਹ ਨਾ ਆ ਗਈ ਜਿਵੇਂ ਆਪਾਂ ਕਹਿੰਦੇ ਗਹਿਰੀ ਜੈਡ ਬਲੈਕ। ਇੱਥੋਂ ਦਿਖਾ ਦੇ ਥਣ ਦਾ ਸਾਈਜ਼। ਇਹ ਕਦੋਂ ਸੂਈ ਆ ਬਾਈ?
ਇਹ ਬਾਈ ਕੱਲ ਇਹ ਸੂਈ ਆ।
ਠੀਕ ਆ ਗੱਲ।
ਹਾਂ, ਬੋਲਾ ਕੱਢਿਆ ਆਪਾਂ ਨੇ ਇਹਦਾ 5-6 ਕਿਲੋ, ਖਾਲੀ ਆ ਬੋਲੇ ਚੋਂ ਜਮਾ ਹੁਣ ਝੋਟੀ।
ਠੀਕ ਆ ਗੱਲ। ਆ ਬੌਲੇ ਚੋਂ ਬਾਈ ਕਹਿੰਦਾ ਸਾਫ ਆ, ਕੱਲ ਦੀ ਸੂਈ ਹੋਈ ਆ, ਹਾਈਟ ਆ ਗਈ ਮੀਡੀਅਮ, ਪਰ ਨਸਲ ਨੁਸਲ ਝੋਟੀ 'ਚ ਬਾਹਲੀ ਆ।
ਰੰਗ ਬੰਨ ਬਾਹਲਾ ਚੰਗਾ ਝੋਟੀ ਦਾ।
ਆ ਜੈਡ ਬਲੈਕ ਆ ਗਏ, ਇੱਥੋਂ ਦਿਖਾ ਦੇਂਗੇ ਰੀ ਪਛਾਣ ਵਾਲੇ ਪੱਖ ਤੋਂ।
ਪਿਓਰ ਦੂਸਰਾ ਸੂਆ ਬਾਈ।
ਬਾਡੀ ਦੀ ਵੀ ਫੁੱਲ ਚੜਾਈ ਚ ਆ ਗਈ। ਜਿਵੇਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਵੀ ਜਿਹੜੀ ਪਿਓਰ ਮੁਰ੍ਹਾ ਝੋਟੀ ਹੁੰਦੀ ਆ, ਤਕਰੀਬਨ ਉਹਦੀ ਹਾਈਟ ਨਹੀਂ ਕੋਈ ਜ਼ਿਆਦਾ ਹੁੰਦੀ। ਜਿੱਦਾਂ ਦੀ ਇਹ ਝੋਟੀ ਨੂੰ ਹਾਈਟ ਲੱਗੀ ਆ ਜਾਂ ਪਿੱਠ ਪੁੱਠ ਲੱਗੀ ਆ, ਚੜਾਈ ਪਿੱਛੋਂ, ਥਣ ਦਾ ਸਾਈਜ਼ ਤੇ ਬਾਕੀ ਸਿੰਗਾਂ ਦਾ ਡਿਜ਼ਾਈਨ ਵੀ ਬਿਲਕੁਲ ਇੱਕੋ ਜਿਹਾ ਆ ਗਿਆ। ਲੈ ਚੱਲ ਬੱਚੇ ਤੇ ਲੈ ਚੱਲ ਬਾਈ, ਪਰੇਸ਼ਾਨ ਨਾ ਕਰ। ਇਹ ਚਵਾਈ ਦੀ ਕਿਵੇਂ ਬਾਈ?
ਇੱਕ ਨੰਬਰ ਆ ਬਾਈ ਗੁਰੀ।
100 ਦੀ 100।
ਹਾਂ, ਚਬਾਈ ਦੀ ਬਾਈ ਆਪਣੀ ਕੋਈ ਪਸ਼ੂ ਨਹੀਂ ਮਾੜਾ ਹੋਊਗਾ ਗੁਰੀ।
ਤੇ ਚੜਾਈ ਦਿਖਾ ਦੀ ਗਰੀ ਉੱਤੋਂ। ਠੀਕ ਆ ਜੀ। ਤੇ ਨਾਲ ਇਹਦੇ ਵੀ ਕੱਟੀ ਆ ਗਈ ਹੈ ਨਾ,
ਹਾਂ, ਕੱਟੀ ਦਾ ਰੰਗ ਵੀ ਹੋਰ ਦੇਖ ਗੁਰੀ, ਕੱਟੀ ਦਾ ਰੰਗ ਵੀ ਦੇਖ।
ਕੱਟੀ ਤੇ ਵੀ ਮਾਰ ਦੇ ਗੈਰੀ ਕੈਮਰਾ, ਉਹ ਜੈਡ ਬਲੈਕ ਹੀ ਆ ਗਈ ਕੱਟੀ ਵੀ ਜਮਾ।
ਹਾਂ, ਪਿਓਰ ਜੈਡ ਬਲੈਕ ਆ ਬਾਈ ਕੱਟੀ।
ਇਹਦਾ ਪੂੰਝੜ ਪੂੰਝੜ ਥੋੜਾ ਜਿਹਾ ਵਾਈਟ ਆ, ਤਕਰੀਬਨ ਮੁਰਰਾ ਚ ਆਉਂਦੀ ਆ।
ਹਾਂ,
ਤੇ ਇੱਥੋਂ ਕਰਾ ਦੇ ਚੈੱਕ ਤੇ ਥਣ ਦਾ ਸਾਈਜ਼ ਦਿਖਾ ਦੀ ਇੱਧਰਲੇ ਬੰਨੇ, ਪਛਾਣ ਵਾਲੇ ਪੱਖ ਤੋਂ ਗੈਪ ਗੂਪ ਦਿਖਾ ਦੇ, ਗੈਪ ਕਿੰਨਾ ਲੱਗਿਆ ਥਣਾਂ 'ਚ।
ਹੁਣ ਬੋਲੇ ਚੋਂ ਜਮਾ ਖਾਲੀ ਹੈ ਗੁਰੀ। ਕੋਈ ਕੋਈ ਤਾਂ ਰਿਪੋਰਟ ਤਾਂ ਬਾਈ ਇਹ ਵੀ ਐਂ ਲਾ ਲਾ 17 18 ਕਿਲੋ ਦੇ ਦੂ, 15 ਕਿਲੋ ਦੀ ਓਟ ਤੇ ਝੋਟੀ ਆਪਾਂ ਇਹ ਵੀ ਤੋਰ ਦਾਂਗੇ।
ਇਹਦੀ ਕੀ ਰਿਪੋਰਟ ਆ ਦੁੱਧ ਦੀ ਬਾਈ? ਠੀਕ ਆ ਗੱਲ।
ਹਾਂ,
ਤੇ ਇੱਥੋਂ ਗੈਰੀ ਪਛਾਣ ਨੂੰ ਹੋ ਕੇ ਫੇਸ ਕੁਆਲਿਟੀ ਤੇ ਉਦਾਂ ਬਾਡੀ ਬੂਡੀ ਕਰਾ ਦੀ ਚੈੱਕ ਜਮਾ। ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਮੰਗਣ ਨੂੰ ਬਾਈ ਇਹਦਾ ਵੀ ਦੋ ਮੰਗ ਲਾ, ਇਹ ਆਪਾਂ 1.60 ਦੀ ਝੋਟੀ ਦੇ ਦਾਂਗੇ।
ਠੀਕ ਹੈ, 1.60 ਦੀ, ਮਾਣ ਤਾਣ 1 ਲੱਖ ਤੇ 60 ਚੋਂ ਕਰ ਦਾਂਗੇ।
ਮਾਨਤਾਨ ਇਹ ਚੋਂ ਵੀ ਕਰ ਦਾਂਗੇ ਮਾੜਾ ਮੋਟਾ।
ਠੀਕ ਆ ਗੱਲ। ਹੁਣੀ ਮਾੜਾ ਜਿਹਾ ਪਛਾਣ ਨੂੰ ਇੱਥੋਂ ਦਿਖਾ ਦੇ ਗੈਰੀ, ਥਣ ਦਾ ਸਾਈਜ਼, ਲੰਬੀ ਲੰਬੀ ਸਾਰੀ ਦਿਖਾ ਦੀ ਝੋਟੀ।
ਆਹ ਪਿੱਠ ਪੁੱਠ ਦਿਖਿਆ ਬਾਈ ਝੋਟੀ ਦੀ ਜਿਹੜੀ ਅਸਲ ਚੀਜ਼ ਆ।
ਆ ਚੜਾਈ ਆ ਗਈ ਫੁੱਲ ਹਨਾ।
ਇਹ ਚੀਜ਼ ਦੁੱਧ ਦਿੰਦੀ ਹੁੰਦੀ ਆ, ਜਿਵੇਂ ਕਹਿੰਦੇ ਹੁੰਦੇ ਨੇ ਝੋਟੀ।
ਠੀਕ ਆ ਗੱਲ। ਬਾਕੀ ਦੁੱਧ ਦਾ ਨਸਲ ਨੇ ਦੇਣਾ।
ਹਾਂ, ਪਿਓਰ ਹਰਿਆਣੇ ਦੀਆਂ ਨੇ, ਇਹ ਨਹੀਂ ਹੈਗਾ ਵੀ ਉਰੇ ਦੀਆਂ ਨੇ ਇਹ।
ਠੰਡੀ ਆ ਗਈ ਹੈ ਨਾ ਜਮਾ। ਠੀਕ ਆ ਗੱਲ। ਸੁਭਾਅ ਦੀ ਆ ਗਈ ਠੰਡੀ, ਇੱਥੋਂ ਦਿਖਾ ਗਰੀ, ਕਿਉਂਕਿ ਬੋਲੇ ਚੋਂ ਸਾਫ ਆ, ਇੱਥੋਂ ਦਿਖਾ ਦੇ।
ਠੰਡੀ ਸੀਲ ਬਾਈ।
ਜਦੋਂ ਝੋਟੀ ਭਰੂਗੀ ਨਾ ਆਰਡਰ, ਐਨ ਫਸਮਾ ਹੋ ਜੂ ਪੂਰਾ ਫੁੱਲ।
ਹਾਂ, ਜਦੋਂ ਬਾਈ ਸੂਈ ਦੀ ਝੋਟੀ ਤੋਂ ਐਂ ਲਾ ਲਾ ਵੀ ਬੈਠਣਾ ਤੇ ਤੁਰਨਾ ਬਹੁਤ ਔਖਾ ਸੀ। ਇਹ ਤਾਂ ਬੋਲਾ
ਠੀਕ ਆ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ 1 ਲੱਖ ਤੇ 60 ਦੀ, ਮਾਨ ਤਾਨ ਉਹ ਚੋਂ ਕਰ ਦਿਆਂਗੇ। ਬਾਕੀ ਜੇ ਕਿਸੇ ਨੇ ਦੋ ਲੈਣੀਆਂ ਜਾਂ ਤਿੰਨੇ ਲੈਣੀਆਂ।
ਜੋੜੇ ਚੋਂ ਕਰ ਦਾਂਗੇ ਆਪਾਂ ਬਾਈ।
ਠੀਕ ਆ ਗੱਲ।
ਹਾਂ
ਤੇ ਹੁਣ ਮਾਰਦੇ ਗਰੀ 3 ਨੰਬਰ ਵਾਲੀ, ਇਹ ਆ ਗਈ ਤੋਕੜ ਗੱਬਣ ਬਾਈ ਹਨਾ,
ਹਾਂ ਬਾਈ, 6 ਮਹੀਨਿਆਂ ਦੀ ਗੱਭਣ ਆ ਝੋਟੀ ਇਹ।
6 ਦੀ।
ਹਾਂ, ਦੁੱਧ ਬਾਈ ਹੈਗਾ ਤਾਂ 8 ਕਿਲੋ ਆ ਹਾਜ਼ਰ, ਪਰ ਆਪਾਂ 7 ਕਿਲੋ ਕਹਿ ਕੇ ਦੇਵਾਂਗੇ ਗੁਰੀ।
ਦੁੱਧ ਕਿੰਨਾ ਕੁ ਹਾਜ਼ਰਾ ਹੁਣ? ਠੀਕ, ਤੋਰ ਬਾਈ ਖੋਲ ਕੇ। ਤੇ ਮੈਂ ਆ ਗਈ ਬਾਡੀ ਵਾਲੀ ਪੂਰੀ। ਸੂਆ ਕਿਹੜਾ ਸੂੰਦੀ ਆ ਇਹ?
ਸੂਆ ਬਾਈ ਹੁਣ ਗਾਹਾਂ ਇਹ ਤੀਸਰਾ ਸੂਊਗੀ।
ਠੀਕ ਆ ਗੱਲ। 6 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ।
ਹਾਂ,
ਗੱਬਣ ਵਾਸਤੇ ਹਰੇਕ ਵੀਡੀਓ 'ਚ ਹੀ ਕਹਿਣਾ ਹੁੰਦਾ ਵੀ ਮਾਲਕ ਦੇ ਘਰੋਂ ਗੱਬਣ ਚੈੱਕ ਕਰਾ ਕੇ ਲੈ ਜਾ ਕਰੋ ਬਾਈ, ਉਦੋਂ ਬਾਅਦ ਦੀ ਗਾਰੰਟੀ ਨਹੀਂ ਹੁੰਦੀ ਹੁੰਦੀ ਜਦੋਂ ਮਾਲਕ ਦੇ ਘਰੋਂ ਪਸ਼ੂ ਵਗ ਜਾਂਦਾ।
ਘਰੋਂ ਵਗ ਜੀ। ਹਾਂ ਨਾ, ਚੈੱਕ ਕਰਾ ਕੇ ਬਾਈ, ਪਾਸ ਕਰਕੇ ਚਬਾਈ ਦੀ ਅਸਲ ਤਾਂ ਆ ਕੇ ਲਿਜਾਵੇ ਬੰਦਾ, ਉਹਦੇ ਵਰਗੀ ਮੌਜ ਨਹੀਂ ਹੁੰਦੀ ਗੁਰੀ।
ਤੇ ਵਜਨ ਵੁਜਨ ਆ ਗਿਆ ਮੈਂ ਚ ਫੁੱਲ, ਤੇ ਨਾੜਾਂ ਨੂੜਾਂ ਵੀ ਚੰਗੀਆਂ ਆਰਡਰ ਤੇ ਐ ਮੰਨ ਲਓ ਵੀ ਜਿੱਦਾਂ ਨਾ ਨਾਰਮਲ ਤਾਜ਼ੀਆਂ ਮੱਝਾਂ ਵਰਗਾ ਆਰਡਰ ਹੋਣੀ ਲਈ ਫਿਰਦੀ ਆ। ਤੇ ਇਹਦਾ ਰਿਕਾਰਡ ਤਾਜ਼ੀ ਦਾ ਕਿੰਨਾ ਕਰਿਆ ਬਾਈ?
ਬਾਈ ਦੁੱਧ ਕੱਢਿਆ ਨੇ ਤਾਜੀ ਨੇ 18 ਕਿਲੋ ਬਾਈ।
ਠੀਕ ਆ ਗੱਲ।
ਹਾਂ,
ਤੇ 8 ਕਿਲੋ ਹੁਣ ਵੀ ਹਾਜ਼ਰ ਆ, 6 ਮਹੀਨਿਆਂ ਦੀ ਗੱਭਣਾ।
ਦੁੱਧ ਜਦੋਂ ਲਿਆਂਦੀ ਦੀ ਗੁਰੀ 10 ਕਿਲੋ ਦੀ ਬਾਈ, ਥੋੜਾ ਜਿਹਾ ਉੱਪਰਾ ਕਰਕੇ ਤੈਨੂੰ ਪਤਾ ਪਸ਼ੂ ਕਰ ਜਾਂਦਾ।
ਠੀਕ ਆ ਗੱਲ। ਬੰਦੇ ਬਾਈ ਇੱਥੋਂ ਗਹਿਰੀ ਬਾਡੀ ਬੂਡੀ ਦਿਖਾ ਦੀ ਹੋਈ। ਝੋਟੀ ਇਹ ਵੀ ਫੁੱਲ ਬਾਡੀ ਵਾਲੀ ਹੈ। ਤੇ ਚਵਾਈ ਦੀ ਕਿੱਦਾਂ ਬਾਈ?
ਚਬਾਈ ਦੀ ਇੱਕ ਨੰਬਰ ਆ ਬਾਈ।
ਚਵਾਈ ਦੀਆਂ ਤਿੰਨੀ 100 ਦੀਆਂ 100 ਨੇ ਬਿਲਕੁਲ।
ਹਾਂ, 100 ਦੀਆਂ 100 ਬਾਈ।
ਤੇ ਮਿਲਦੀ ਕਿਵੇਂ ਬਾਈ ਇਹ?
ਹੱਥ ਮਿਲਦੀ ਆ ਇੱਕ ਟਾਈਮ ਬਾਈ ਟੀਕਾ ਲਵਾ ਕੇ ਮਿਲਦੀ ਆ, ਇੱਕ ਟਾਈਮ ਆਈ ਮਿਲਦੀ ਆ ਠੰਡੀ।
ਠੀਕ ਹੈ ਗੱਲ। ਇੱਕ ਟਾਈਮ ਪਹਾੜੇ ਤੇ ਲਾ ਲਓ, ਥਾਪੀ ਤੇ ਲਾ ਲਓ ਹਨਾ, ਇੱਕ ਟਾਈਮ ਬਾਈ ਕਹਿੰਦਾ ਟੀਕਾ, ਕਿਉਂਕਿ ਕਈ ਵਾਰੀ ਪਸ਼ੂ ਖਰੀਦਿਆ ਹੁੰਦਾ ਨਾ ਜਦੋਂ ਓਪਰੇ ਥਾਵੇਂ ਆ ਕੇ ਕਰਦੇ।
ਹਾਂ, ਇੱਕ ਟਾਈਮ ਥੋੜਾ ਜਿਹਾ ਟੀਕਾ, ਜਿਹੜੀ ਗੱਲ ਹੈਗੀ ਆਪਾਂ ਉਹੀ ਗੱਲ ਕਹਿ ਕੇ ਦੇਵਾਂਗੇ। ਹਾਂ, ਆਪਣੇ ਲਵੇ ਆ ਕੇ ਲਵਾਉਣ ਲੱਗੀ, ਇੱਕ ਟਾਈਮ ਉੱਥੇ ਹੀ ਮਿਲਦੀ ਤੀ।
ਠੀਕ ਆ ਗੱਲ।
ਹਾਂ,
ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਇਹ ਆਪਾਂ 95,000 ਦੀ ਝੋਟੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਮਾੜਾ ਮੋਟਾ।
ਇਹ ਚ ਮਾਨ ਤਾਨ ਜਾਊ ਜਮੀ ਫਿਕਸ ਕਰ ਦਿਓ।
ਹਾਂ ਨਾ ਜਮੀ 90 ਦੀ ਦੇ ਦਾਂਗੇ ਬਾਈ, ਇਦੋਂ 1 ਰੁਪਈਆ ਨਹੀਂ ਘੱਟ ਦਿੰਦੇ।
ਆ ਜਮੀ 90 ਬਾ ਹੁਣ ਬਣ ਗਈ ਨਾ ਗੱਲ।
ਹਾਂ,
ਇਹ ਬਾਈ ਕਹਿੰਦਾ 90 ਦੀ ਦੇ ਦਾਂਗੇ, ਚੰਗੇ ਰਿਕਾਰਡ ਵਾਲੀ ਆ, 7 ਤੋਂ 8 ਕਿਲੋ ਦੁੱਧ ਹਾਲ ਫਿਲਹਾਲ ਵੀ ਹਾਜ਼ਰ ਹੈ ਇਹਦੇ ਕੋਲੇ, 6 ਮਹੀਨਿਆਂ ਦੀ ਗੱਬਣ, ਚੈੱਕ ਪਾਸ।
ਗੱਬਣਾ ਚੈੱਕ ਪਾਸ ਆ ਬਾਈ।
ਨੰਬਰ ਬੋਲ ਦੇ ਬਾਈ ਕਿਹੜਾ ਹੁਣ।
97793 ਬਾਈ 85959।
ਝੋਟੀਆਂ ਤਿੰਨ ਦਿਖਾਤੀਆਂ ਬਾਈ ਕੋਲ, ਇੱਕ ਤੋਕੜ ਗੱਬਣ ਦਿਖਾਤੀ ਤੇ ਇੱਕ ਆਹ ਤੋਹਫਾ ਦਿਖਾਤਾ, ਨਾਲ ਵੀ ਕੱਟੀ ਆ ਗਈ, ਤੇ ਇੱਕ ਦਿਖਾਤੀ ਤੁਹਾਨੂੰ ਚਾਰ ਦੰਦ ਝੋਟੀ ਸੱਜਣੋ, ਫੁੱਲ ਵੱਡੇ ਕੱਦ ਕਾਠ 'ਚ।
ਉਹ ਦੋਵਾਂ ਦੇ ਕੱਟੀਆਂ ਨੇ ਨਾਲ ਬਾਈ।
ਇਹਨਾਂ ਤਿੰਨੇ ਪਸ਼ੂਆਂ ਚੋਂ ਜਿਹੜਾ ਵੀ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।